ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਆ ਡਾਕਟਰ ਰਜਨੀਸ਼ ਕੁਮਾਰ ਜੀ, ਐਸਐਮਓ ਸਾਡੇ ਨਾਲ ਮੌਜੂਦ ਨੇ। ਇਹ ਇੱਕ ਦਿਨ ਕੱਲ ਅਸੀਂ ਇੱਕ ਖਬਰ ਚਲਾਈ ਸੀ ਪਾਣੀ ਦੀ, ਪਾਣੀ ਦੇ ਕਰਕੇ ਜਿਹੜੀ ਆ ਲੈਬੋਰਟਰੀ ਦੇ ਵਿੱਚ ਕੰਮ ਰੁਕਿਆ ਸੀਗਾ। ਉਸ ਤੋਂ ਬਾਅਦ ਜਿਹੜੇ ਹਾਲਾਤ ਆ ਤੁਰੰਤ ਸੁਧਾਰ ਦਿੱਤੇ ਗਏ ਆ। ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ, thank you ਜੀ, so nice of you, thank you sir.
Sir, ਜਿਹੜੀ ਪਾਣੀ ਦੀ ਸਮੱਸਿਆ ਸੀ, ਸਾਹਮਣੇ ਦੇਖਣਾ ਸੀ, ਪਾਣੀ ਦੀ ਸਮੱਸਿਆ ਸੀ ਉਹ ਹੱਲ ਹੋ ਚੁੱਕੀ ਹੈ ਜੀ।
ਹਾਂ ਹਾਂਜੀ ਹਾਂਜੀ, ਹੋ ਚੁੱਕੀ ਜੀ ਹਾਲ। ਤੁਹਾਡਾ thank you ਤੁਹਾਡਾ, ਤੁਸੀਂ ਸਾਡਾ ਧਿਆਨ ਦਵਾਇਆ ਕਿ ਵੀ ਅਸੀਂ ਉਹ ਸੰਡੇ ਸੰਡੇ ਠੀਕ ਹੋ ਗਈ। ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਐਕਚੁਅਲੀ ਇਹ ਪੈਂਦੀ ਸਾਡੇ ਕੋਲ, ਜਿੱਦਾਂ ਗੌਰਮੈਂਟ ਉੱਪਰੋਂ ਜਿੱਦਾਂ ਕੋਈ ਪਲੰਬਰ ਜਾਂ ਇਲੈਕਟ੍ਰੀਸ਼ੀਅਨ ਜਾਂ ਕੋਈ ਮਾਲੀ, ਇੱਦਾਂ ਕੋਈ ਪੋਸਟਿੰਗ ਉਹਨਾਂ ਦੀ ਨਹੀਂ ਹੈ। ਸਾਨੂੰ ਪ੍ਰਾਈਵੇਟ ਬੰਦਿਆਂ ਨੂੰ ਹੀ ਬੁਲਾਉਣਾ ਪੈਂਦਾ ਅਤੇ ਪ੍ਰਾਈਵੇਟ ਬੰਦੇ ਕਈ ਵਾਰੀ ਆਪਣੇ ਕੰਮਾਂ 'ਚ ਬਿਜ਼ੀ ਹੁੰਦੇ ਹੈ। ਸਾਨੂੰ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਵੀ ਇਹ ਥੋੜ੍ਹੀ ਜਿਹੀ ਇਸ ਟਾਈਮ ਸਿਚੁਏਸ਼ਨ ਥੋੜ੍ਹੀ ਖਰਾਬ ਹੈ, ਜਲਦੀ ਆਓ। ਉਹ ਆਪਣਾ ਕੰਮ ਕਹਿੰਦੇ ਅਸੀਂ ਛੱਡ ਕੇ ਕਿੱਦਾਂ ਆਈਏ? ਪਰ ਫਿਰ ਵੀ ਉਹਨੂੰ ਥੋੜ੍ਹਾ ਚੰਗੀ ਤਰ੍ਹਾਂ ਜ਼ੋਰ ਪਾਇਆ, ਕਿਉਂਕਿ ਲੈਬ ਦਾ ਕੰਮ ਜਨਹਿਤ ਵਿੱਚ ਹੈ, ਅਤੇ ਉਹ ਕੱਲ੍ਹ ਦੀ ਕੱਲ੍ਹ ਦੇ ਦਿਨ 'ਚ ਠੀਕ ਕਰਾਇਆ ਸਰ ਜੀ।
ਸਰ, ਅੱਜ ਲੈਬ ਦੇ ਵਿੱਚ ਟੈਸਟ ਹੋ ਰਹੇ ਨੇ?
ਹਾਂਜੀ ਸਰ, ਅੱਜ ਹੁਣ ਗਿਆਰਾਂ ਵਜੇ ਤੋਂ ਬਾਅਦ ਸਰ ਜਿੱਦਾਂ ਲਿਖੇ ਜਾਣਗੇ ਟੈਸਟ ਹੋਣਗੇ ਸਾਰੇ ਜੀ।
ਦੀ ਇੱਕ ਖਬਰ ਚਲਾਈ ਸੀ, ਖਬਰ ਦਾ ਜਿਹੜਾ ਏਕਤਾ ਲਹਿਰ ਦੀ ਖਬਰ ਦਾ ਤੁਰੰਤ ਅਸਰ ਹੋਇਆ। ਉਸ ਅਸਰ ਦੇ ਨਾਲ ਜਿਹੜੀ ਪਾਣੀ ਦੀ ਸਪਲਾਈ ਸੀ ਦੋ ਤਿੰਨ ਘੰਟਿਆਂ ਦੇ ਵਿੱਚ, ਅੱਧਾ ਘੰਟਿਆਂ ਦੇ ਵਿੱਚ ਇਹ ਸਪਲਾਈ ਜਿਹੜੀ ਸ਼ੁਰੂ ਹੋ ਚੁੱਕੀ ਆ। ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ, ਲੈਬੋਰਟਰੀ ਦੇ ਵਿੱਚ ਇਸ ਵਕਤ ਪਾਣੀ ਆ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ੍ਰੀ ਅਕਾਲ ਮੈਮ, ਆਪਣਾ ਨਾਮ ਦੱਸਿਓ ਜੀ ਆਪਣਾ।
ਮੇਰਾ ਨਾਮ ਡਾਕਟਰ ਰੂਥ ਹੈ ਔਰ ਮੈਂ ਬਲੱਡ ਬੈਂਕ ਦੀ ਇੰਚਾਰਜ ਅਤੇ ਨਾਲ ਹੀ ਨਾਲ ਲੈਬੋਰਟਰੀ ਦੀ ਵੀ ਇੰਚਾਰਜ ਹਾਂ।
ਜੀ।
ਕੱਲ੍ਹ
ਇੱਕ ਖਬਰ ਅਸੀਂ ਚਲਾਈ ਸੀ, ਬੜੇ ਮੁਸਕਰਾ ਰਹੇ ਹੋ, ਮਿਹਨਤ ਤੁਸੀਂ ਬਹੁਤ ਕੀਤੀ ਆ, ਨਾਲ ਨਾਲ ਉੱਪਰ ਛੱਤ ਤੇ ਵੀ ਗਏ ਹੋ, ਮੈਂ ਦੇਖਿਆ ਦਾ ਰਿਹਾ। ਪਾਣੀ ਦੀ ਸਪਲਾਈ ਇਹ ਸ਼ੁਰੂ ਹੋ ਚੁੱਕੀ ਹੈ।
ਹਾਂਜੀ, ਕੱਲ੍ਹ ਜਦੋਂ ਸਾਡੇ ਧਿਆਨ ਵਿੱਚ ਆਇਆ ਕਿ ਪਾਣੀ ਨਹੀਂ ਆ ਰਿਹਾ, ਉਹਨਾਂ ਕਰਕੇ ਟੈਸਟ ਜਿਹੜੇ ਨਹੀਂ ਹੋ ਪਾ ਰਹੇ ਸੀ ਜਿਨ੍ਹਾਂ ਵਿੱਚ ਪਾਣੀ ਦੀ ਲੋੜ ਹੈ, ਅਤੇ ਅਸੀਂ ਜਦੋਂ ਉੱਪਰ ਚੈੱਕ ਕੀਤਾ ਜਾ ਕੇ ਤਾਂ ਸਾਡੀਆਂ ਟੰਕੀਆਂ ਖਾਲੀ ਸੀਗੀਆਂ। ਸਾਡੇ ਕੋਲ ਉੱਪਰ ਘੱਟੋ ਘੱਟ ਅਰਾਊਂਡ ਪੰਦਰਾਂ ਵਾਟਰ ਟੈਂਕਸ ਨੇ ਜਿਹੜੇ ਕਿ ਭਰਦੇ ਨੇ ਥਰੂ ਇੱਕ ਹੀ ਪੰਪ ਹੈ ਸਾਡੇ ਕੋਲ, ਅਤੇ ਉਹਦਾ ਪ੍ਰੈਸ਼ਰ ਕਾਫੀ ਘੱਟ ਰਹਿੰਦਾ ਆ। ਅਤੇ ਸਾਡਾ ਟੰਕ ਟੈਂਕ ਜਿਹੜਾ ਹੈ ਲੈਬੋਰਟਰੀ ਨੂੰ ਪੈਂਦਾ ਉਹ ਅੱਠ ਨੰਬਰ 'ਤੇ ਪੈਂਦਾ ਹੈ, ਅਤੇ ਉਹਦੇ ਵਿੱਚ ਪਾਣੀ ਬਹੁਤ ਲੇਟ ਆਉਂਦਾ ਆ। ਉਹਦੇ ਕਰਕੇ ਕੱਲ੍ਹ ਕਾਫੀ ਸੈਟਰਡੇ ਨੂੰ ਕਾਫੀ ਦਿੱਕਤ ਆਈ ਸਾਨੂੰ ਟੈਸਟ ਕਰਨ ਵਿੱਚ ਅਤੇ ਪਾਣੀ ਨਹੀਂ ਸੀਗਾ। ਫਿਰ ਸੈਟਰਡੇ ਨੂੰ ਅਸੀਂ ਉੱਪਰ ਜਾ ਕੇ ਛੱਤ ਵਿੱਚ ਦੇਖਿਆ ਆ ਔਰ ਅਸੀਂ ਆਪਣੀ ਲੈਬੋਰਟਰੀ ਨੂੰ ਜਿਹੜੀ ਸਪਲਾਈ ਆ ਉਹ ਪਹਿਲ ਦੇ ਆਧਾਰ 'ਤੇ ਦੇ ਦਿੱਤੀ ਹੈ। ਮਤਲਬ ਕਿ ਜਿਹੜੀ ਫਸਟ ਟੈਂਕ ਭਰਦਾ ਪਾਣੀ ਦਾ, ਅਸੀਂ ਉਹਨੂੰ ਉਹਦੇ ਨਾਲ ਅਟੈਚ ਕਰ ਦਿੱਤਾ ਕਿ ਲੈਬੋਰਟਰੀ ਵਿੱਚ ਪਾਣੀ ਦੀ ਕਮੀ ਨਹੀਂ ਆਏਗੀ ਅੱਜ ਤੋਂ ਬਾਅਦ ਅਤੇ ਟੈਸਟ ਚਾਲੂ ਰਹਿਣਗੇ।
ਏਕਤਾ ਲਹਿਰ ਤੇ ਜਿਹੜੀ ਇਹ ਨਿਊਜ਼ ਚੱਲੀ ਸੀ, ਕੀ ਕਰੀ ਕੀ ਸਮਝੀਏ ਵੀ ਉਹਦਾ ਅਸਰ ਹੋ ਗਿਆ
ਹਾਂਜੀ, ਉਹਦੇ ਨਾਲ ਨਾਲ ਅਸਰ ਹੈ, ਪਰ ਆਲਰੇਡੀ ਅਸੀਂ ਇਸ 'ਤੇ ਕੰਮ ਕਰ ਰਹੇ ਸੀਗੇ। ਬਸ ਜਿਸ ਤਰ੍ਹਾਂ ਸਾਡੇ ਐਸ ਐਮ ਓ ਸਰ ਨੇ ਦੱਸਿਆ ਕਿ ਸਾਨੂੰ ਇੱਥੇ ਇੰਪਲੋਈ ਤੇ ਸਾਡੇ ਕੋਲ ਪੋਸਟ 'ਤੇ ਹੈ ਨਹੀਂ ਕੋਈ ਪਲੰਬਰ ਦੀ, ਸਾਨੂੰ ਪ੍ਰਾਈਵੇਟ ਬੁਲਾਉਣੇ ਪੈਂਦੇ, ਉਹ ਆਪਣੀ ਕਨਵੀਨੀਅੰਸ ਦੇ ਹਿਸਾਬ ਨਾਲ ਆਉਂਦੇ ਨੇ।
ਜੀ।
ਇਹ ਚੀਜ਼ ਜਿਹੜੀ ਉਹ ਦਿੱਕਤ ਸਾਡੇ ਕੋਲ ਰਹਿੰਦੀ, ਉਹਦੇ ਕਰਕੇ ਲੇਟ ਹੋ ਰਿਹਾ ਸੀਗਾ।
ਜੀ।
ਇਹ ਚੀਜ਼ ਕਿ ਔਲ ਹਾਂ, ਟੈਸਟ ਹੁਣ ਅੱਜ ਸਟ੍ਰਾਈਕ ਸੀਗੀ ਅਤੇ ਹੁਣ ਸਟਾਰਟ ਹੋ ਜਾਣਗੇ।
ਹੁਣ ਜੇ ਹੁਣ ਆਲਰੇਡੀ ਜਿਹੜੇ ਟੈਸਟ ਹੋ ਰਹੇ ਸਨ, ਸਟ੍ਰਾਈਕ ਸੀ ਗਿਆਰਾਂ ਵਜੇ ਤੋਂ ਬਾਅਦ ਜਿਹੜੇ।
ਹਾਂ, ਜਿਹੜੇ ਪਾਣੀ ਨਾਲ ਰਿਲੇਟਡ ਟੈਸਟ ਹੈ ਉਹ ਸਾਰੇ ਸਟਾਰਟ ਹੋ ਜਾਣਗੇ।
ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਆ ਡਾਕਟਰ ਰਜਨੀਸ਼ ਕੁਮਾਰ ਜੀ, ਐਸਐਮਓ ਸਾਡੇ ਨਾਲ ਮੌਜੂਦ ਨੇ। ਇਹ ਇੱਕ ਦਿਨ ਕੱਲ ਅਸੀਂ ਇੱਕ ਖਬਰ ਚਲਾਈ ਸੀ ਪਾਣੀ ਦੀ, ਪਾਣੀ ਦੇ ਕਰਕੇ ਜਿਹੜੀ ਆ ਲੈਬੋਰਟਰੀ ਦੇ ਵਿੱਚ ਕੰਮ ਰੁਕਿਆ ਸੀਗਾ। ਉਸ ਤੋਂ ਬਾਅਦ ਜਿਹੜੇ ਹਾਲਾਤ ਆ ਤੁਰੰਤ ਸੁਧਾਰ ਦਿੱਤੇ ਗਏ ਆ। ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ।
ਨਮਸਕਾਰ ਜੀ, thank you ਜੀ, so nice of you.
Sir, ਜਿਹੜੀ ਪਾਣੀ ਦੀ ਸਮੱਸਿਆ ਸੀ, ਸਾਹਮਣੇ ਦੇਖਣਾ ਸੀ, ਪਾਣੀ ਦੀ ਸਮੱਸਿਆ ਸੀ, ਉਹ ਹੱਲ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ ਜੀ ਹਾਲ। ਤੁਹਾਡਾ thank you ਤੁਹਾਡਾ, ਤੁਸੀਂ ਸਾਡਾ ਧਿਆਨ ਦਵਾਇਆ ਕਿ ਵੀ ਅਸੀਂ ਉਹ ਸੰਡੇ ਸੰਡੇ ਠੀਕ ਹੋ ਗਈ। ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਐਕਚੁਅਲੀ ਇਹ ਪੈਂਦੀ, ਸਾਡੇ ਕੋਲ ਜਿੱਦਾਂ ਗਵਰਨਮੈਂਟ ਉੱਪਰੋਂ ਜਿੱਦਾਂ ਕੋਈ ਪਲੰਬਰ ਜਾਂ ਇਲੈਕਟ੍ਰੀਸ਼ੀਅਨ ਜਾਂ ਕੋਈ ਮਾਲੀ, ਇੱਦਾਂ ਕੋਈ ਪੋਸਟਿੰਗ ਉਹਨਾਂ ਦੀ ਨਹੀਂ ਹੈ। ਸਾਨੂੰ ਪ੍ਰਾਈਵੇਟ ਬੰਦਿਆਂ ਨੂੰ ਹੀ ਬੁਲਾਉਣਾ ਪੈਂਦਾ ਅਤੇ ਪ੍ਰਾਈਵੇਟ ਬੰਦੇ ਕਈ ਵਾਰੀ ਆਪਣੇ ਕੰਮਾਂ 'ਚ ਬਿਜ਼ੀ ਹੁੰਦੇ ਹੈ। ਸਾਨੂੰ ਅਸੀਂ ਉਹਨਾਂ ਨੂੰ ਸ- ਦੱਸਦੇ ਹਾਂ ਕਿ ਵੀ ਇਹ ਥੋੜ੍ਹੀ ਜਿਹੀ ਇਸ ਟਾਈਮ ਸਿਚੁਏਸ਼ਨ ਥੋੜ੍ਹੀ ਖਰਾਬ ਹੈ, ਜਲਦੀ ਆਓ। ਉਹ ਆਪਣਾ ਕੰਮ ਕਹਿੰਦੇ ਅਸੀਂ ਛੱਡ ਕੇ ਕਿੱਦਾਂ ਆਈਏ? ਪਰ ਫਿਰ ਵੀ ਉਹਨੂੰ ਥੋੜ੍ਹਾ ਚੰਗੀ ਤਰ੍ਹਾਂ ਜ਼ੋਰ ਪਾਇਆ ਕਿਉਂਕਿ ਲੈਬ ਦਾ ਕੰਮ ਜਨਹਿਤ ਵਿੱਚ ਹੈ ਅਤੇ ਉਹ ਕੱਲ੍ਹ ਦੇ ਕੱਲ੍ਹ ਦੇ ਦਿਨ 'ਚ ਠੀਕ ਕਰਾਇਆ ਸਰ ਜੀ।
ਸਰ, ਅੱਜ ਲੈਬ ਦੇ ਵਿੱਚ ਟੈਸਟ ਹੋ ਰਹੇ ਨੇ?
ਹਾਂਜੀ ਸਰ, ਅੱਜ ਹੁਣ ਗਿਆਰਾਂ ਵਜੇ ਤੋਂ ਬਾਅਦ ਸਰ ਜਿੱਦਾਂ ਲਿਖੇ ਜਾਣਗੇ, ਟੈਸਟ ਹੋਣਗੇ ਸਾਰੇ ਜੀ।
ਦੀ ਇੱਕ ਖਬਰ ਚਲਾਈ ਸੀ, ਖਬਰ ਦਾ ਜਿਹੜਾ ਏਕਤਾ ਲਹਿਰ ਦੀ ਖਬਰ ਦਾ ਤੁਰੰਤ ਅਸਰ ਹੋਇਆ। ਉਸ ਅਸਰ ਦੇ ਨਾਲ ਜਿਹੜੀ ਪਾਣੀ ਦੀ ਸਪਲਾਈ ਸੀ, ਦੋ ਤਿੰਨ ਘੰਟਿਆਂ ਦੇ ਵਿੱਚ, ਅੱਧਾ ਘੰਟਿਆਂ ਦੇ ਵਿੱਚ ਇਹ ਸਪਲਾਈ ਜਿਹੜੀ ਸ਼ੁਰੂ ਹੋ ਚੁੱਕੀ ਆ। ਅ, ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ, ਲੈਬੋਰਟਰੀ ਦੇ ਵਿੱਚ ਇਸ ਵਕਤ ਪਾਣੀ ਆ ਰਿਹਾ।
ਹਾਂਜੀ।
ਸਤਿ ਸ੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਆਪਣਾ ਨਾਮ ਦੱਸਿਓ ਜੀ।
ਹਾਂ, ਮੇਰਾ ਨਾਮ ਡਾਕਟਰ ਰੂਥ ਹੈ ਔਰ ਮੈਂ ਬਲੱਡ ਬੈਂਕ ਦੀ ਇੰਚਾਰਜ ਅਤੇ ਨਾਲ ਹੀ ਨਾਲ ਲੈਬੋਰਟਰੀ ਦੀ ਵੀ ਇੰਚਾਰਜ ਹਾਂ।
ਜੀ।
ਕੱਲ੍ਹ-
ਇੱਕ ਖਬਰ ਅਸੀਂ ਚਲਾਈ ਸੀ, ਬੜੇ ਮੁਸਕਰਾ ਰਹੇ ਹੋ, ਮਿਹਨਤ ਤੁਸੀਂ ਬਹੁਤ ਕੀਤੀ ਆ, ਨਾਲ ਨਾਲ ਉੱਪਰ ਛੱਤ ਤੇ ਵੀ ਗਏ ਹੋ, ਮੈਂ ਦੇਖਿਆ ਦਾ ਰਿਹਾ। ਇਹ ਪਾਣੀ ਦੀ ਸਪਲਾਈ ਇਹ ਸ਼ੁਰੂ ਹੋ ਚੁੱਕੀ ਹੈ।
ਹਾਂਜੀ, ਕੱਲ ਜਦੋਂ ਅ, ਸਾਡੇ ਧਿਆਨ ਵਿੱਚ ਆਇਆ ਕਿ ਪਾਣੀ ਨਹੀਂ ਆ ਰਿਹਾ, ਉਹਨਾਂ ਕਰਕੇ ਟੈਸਟ ਜਿਹੜੇ ਨਹੀਂ ਹੋ ਪਾ ਰਹੇ ਸੀ ਜਿਨ੍ਹਾਂ ਵਿੱਚ ਪਾਣੀ ਦੀ ਲੋੜ ਹੈ, ਤੇ ਅਸੀਂ ਜਦੋਂ ਉੱਪਰ ਚੈੱਕ ਕੀਤਾ ਜਾ ਕੇ ਤੇ ਸਾਡੀਆਂ ਟੰਕੀਆਂ ਖਾਲੀ ਸੀਗੀਆਂ। ਸਾਡੇ ਕੋਲ ਉੱਪਰ ਘੱਟੋ ਘੱਟ ਅਰਾਊਂਡ ਪੰਦਰਾਂ ਵਾਟਰ ਟੈਂਕਸ ਨੇ ਜਿਹੜੇ ਕਿ ਭਰਦੇ ਨੇ ਥਰੂ ਇੱਕ ਹੀ ਪੰਪ ਹੈ ਸਾਡੇ ਕੋਲ ਤੇ ਉਹਦਾ ਪ੍ਰੈਸ਼ਰ ਕਾਫੀ ਘੱਟ ਰਹਿੰਦਾ ਆ। ਤੇ ਅ, ਸਾਡਾ ਟੰਕ ਟੈਂਕ ਜਿਹੜਾ ਹੈ ਲੈਬੋਰਟਰੀ ਨੂੰ ਪੈਂਦਾ ਹੈ, ਉਹ ਅੱਠ ਨੰਬਰ ਤੇ ਪੈਂਦਾ ਹੈ ਤੇ ਉਹਦੇ ਵਿੱਚ ਪਾਣੀ ਬਹੁਤ ਲੇਟ ਆਉਂਦਾ ਹੈ। ਉਹਦੇ ਕਰਕੇ ਕੱਲ ਕਾਫੀ ਸੈਟਰਡੇ ਨੂੰ ਕਾਫੀ ਦਿੱਕਤ ਆਈ ਸਾਨੂੰ ਟੈਸਟ ਕਰਨ ਵਿੱਚ ਤੇ ਪਾਣੀ ਨਹੀਂ ਸੀਗਾ। ਫਿਰ ਸੈਟਰਡੇ ਨੂੰ ਅਸੀਂ ਉੱਪਰ ਜਾ ਕੇ ਛੱਤ ਵਿੱਚ ਦੇਖਿਆ ਆ ਔਰ ਅਸੀਂ ਆਪਣੀ ਲੈਬੋਰਟਰੀ ਨੂੰ ਜਿਹੜੀ ਸਪਲਾਈ ਆ ਉਹ ਪਹਿਲ ਦੇ ਆਧਾਰ ਤੇ ਦੇ ਦਿੱਤੀ ਹੈ। ਮਤਲਬ ਕਿ ਜਿਹੜੀ ਫਰਸਟ ਟੈਂਕ ਭਰਦਾ ਪਾਣੀ ਦਾ, ਅਸੀਂ ਉਹਨੂੰ ਅ, ਉਹਦੇ ਨਾਲ ਅਟੈਚ ਕਰ ਦਿੱਤਾ ਕਿ ਲੈਬੋਰਟਰੀ ਵਿੱਚ ਪਾਣੀ ਦੀ ਕਮੀ ਨਹੀਂ ਆਏਗੀ ਅੱਜ ਤੋਂ ਬਾਅਦ ਤੇ ਟੈਸਟ ਚਾਲੂ ਰਹਿਣਗੇ।
ਏਕਤਾ ਲਹਿਰ ਤੇ ਜਿਹੜੀ ਇਹ ਨਿਊਜ਼ ਚੱਲੀ ਸੀ, ਕੀ ਕਰੀ ਅਹ ਕੀ ਸਮਝੀਏ ਵੀ ਉਹਦਾ ਅਸਰ ਹੋ ਗਿਆ?
ਹਾਂਜੀ, ਉਹਦੇ ਨਾਲ ਨਾਲ ਅਸਰ ਹੈ, ਪਰ ਆਲਰੇਡੀ ਅਸੀਂ ਇਸ ਤੇ ਕੰਮ ਕਰ ਰਹੇ ਸੀਗੇ। ਬਸ ਜਿਸ ਤਰ੍ਹਾਂ ਸਾਡੇ ਐਸਐਮਓ ਸਰ ਨੇ ਦੱਸਿਆ ਹੈ ਕਿ ਸਾਨੂੰ ਇੱਥੇ ਇੰਪਲੋਈ ਤੇ ਸਾਡੇ ਕੋਲ ਪੋਸਟ ਤੇ ਹੈ ਨਹੀਂ ਕੋਈ ਪਲੰਬਰ ਦੀ, ਸਾਨੂੰ ਪ੍ਰਾਈਵੇਟ ਬੁਲਾਉਣੇ ਪੈਂਦੇ, ਉਹ ਆਪਣੀ ਕਨਵੀਨੀਅੰਸ ਦੇ ਹਿਸਾਬ ਨਾਲ ਆਉਂਦੇ ਨੇ।
ਜੀ।
ਇਹ ਚੀਜ਼ ਅ, ਜਿਹੜੀ ਆ ਉਹ ਦਿੱਕਤ ਸਾਡੇ ਕੋਲ ਰਹਿੰਦੀ, ਉਹਦੇ ਕਰਕੇ ਲੇਟ ਹੋ ਰਿਹਾ ਸੀਗਾ।
ਜੀ।
ਇਹ ਚੀਜ਼ ਕਿ ਆਲ- ਹਾਂ ਟੈਸਟ ਹੁਣ ਅੱਜ ਸਟ੍ਰਾਈਕ ਸੀਗੀ ਤੇ ਹੁਣ ਸਟਾਰਟ ਹੋ ਜਾਣਗੇ।
ਹੁਣ ਆਲਰੇਡੀ ਜਿਹੜੇ ਟੈਸਟ ਹੋ ਰਹੇ ਸਨ? Strike ਸੀ, ਗਿਆਰਾਂ ਵਜੇ ਤੋਂ ਬਾਅਦ।
ਹਾਂ, ਜਿਹੜੇ ਪਾਣੀ ਨਾਲ ਰਿਲੇਟਡ ਟੈਸਟ ਹੈ ਉਹ ਸਾਰੇ ਸਟਾਰਟ ਹੋ ਜਾਣਗੇ।